ਪੰਜਾਬ ਭਰ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਹੋ ਰਹੇ ਬਦਲਾਅ ਦਾ ਕਾਰਨ ਗਲੋਬਲ ਵਾਰਮਿੰਗ ਹੈ। ਉੱਥੇ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀਆਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਜੋ ਦੇਖਣ ਨੂੰ ਮਿਲ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਉੱਤਰੀ ਅਤੇ ਦੱਖਣੀ ਹਿੱਸਿਆਂ ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਜਿਸ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਨੱਤੀ ਅਤੇ ਤੀਹ ਮਈ ਨੂੰ ਪੰਜਾਬ ਭਰ 'ਚ ਬਰਸਾਤ ਪੈਣ ਦੀ ਗੱਲ ਆਖੀ ਗਈ ਹੈ। ਫਸਲਾਂ ਦੀ ਬਿਜਾਈ ਹੋ ਰਹੀ ਹੈ ਤਾਂ ਉਹਨਾਂ ਨੇ ਇਸ ਦਾ ਜ਼ਿਆਦਾ ਅਸਰ ਕਹਿ ਨਹੀਂ ਪਵੇਗਾ। ਜਿਸ ਤਰ੍ਹਾਂ ਸਬਜ਼ੀਆਂ ਤੇ ਫਲਾਂ ਦੀਆਂ ਫਸਲਾਂ ਨੇ, ਉਹਨਾਂ ਦੀ ਹਾਲਾਂਕਿ ਦੇਖਭਾਲ ਦੀ ਜ਼ਰੂਰਤ ਦੀ ਗੱਲ ਆਖੀ ਗਈ ਹੈ।
ਵਾਲੇ ਦਿਨਾਂ ਦੇ ਵਿੱਚ ਤੇਜ਼ ਹਵਾ, ਗਰਜ ਚਮਕ ਜਾਂ ਬਾਰਿਸ਼ ਵੀ ਤਿੰਨ ਚਾਰ ਦਿਨ ਹੋ ਸਕਦੀ ਹੈ।
ਤੇ ਹੁਣ ਜਿਹੜਾ ਟੈਂਪਰੇਚਰ ਨਾਰਮਲ ਰਿਹਾ ਰਿਹਾ ਆਮ ਨਾਲੋਂ ਜ਼ਿਆਦਾ ਚੱਲ ਰਿਹਾ ਹੈਗਾ, ਤੇ ਕਿਸਾਨਾਂ ਲਈ ਕੀ ਐਡਵਾਈਜ਼ਰੀ?
ਟੈਂਪਰੇਚਰ ਥੋੜ੍ਹਾ ਵੇਰੀਏਬਲ ਜਿਹਾ ਹੀ ਆ, ਜਿਵੇਂ ਕੱਲ੍ਹ ਘੱਟ ਸੀਗਾ, ਡੇ ਟਾਈਮ ਪੰਜ ਡਿਗਰੀ ਘੱਟ ਸੀ ਨੋਰਮਲ ਤੋਂ ਔਰ ਨਾਈਟ ਟਾਈਮ ਨੋਰਮਲ ਹੀ ਸੀਗਾ। ਅੱਜ ਥੋੜ੍ਹਾ ਵਧਿਆ ਹੋਇਆ, ਡੇ ਟਾਈਮ ਅੱਜ ਇੱਕ ਪੁਆਇੰਟ ਛੇ ਡਿਗਰੀ ਘੱਟ ਆ, ਨਾਈਟ ਟਾਈਮ ਚਾਰ ਪੁਆਇੰਟ ਪੰਜ ਡਿਗਰੀ ਉੱਪਰ ਆ।
ਤੇ ਕਿਸ ਤਰ੍ਹਾਂ ਰਹੂਗਾ ਕਿਸ ਤਰ੍ਹਾਂ ਦਾ ਰਹੂਗਾ ਜੀ ਫਸਲਾਂ ਲਈ ਜਾਂ ਆਮ ਇਨਸਾਨਾਂ ਲਈ?
ਥੋੜ੍ਹਾ ਵੇਰੀਏਬਲ ਜਿਹਾ ਚੱਲ ਰਿਹਾ।
ਜਿਸ ਤਰ੍ਹਾਂ ਤੇਜ਼ ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਤੇਜ਼ ਹਵਾਵਾਂ ਚੱਲੀਆਂ, ਬੜਾ ਤੂਫਾਨ ਆਇਆ, ਇਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੋਜੀਸ਼ਨ ਰਹੂਗੀ ਕੀ?
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਪੈਸ਼ਲੀ ਜਿਹੜੇ ਨਰਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਆ, ਉਹਨਾਂ ਦੇ ਵਿੱਚ ਤੇਜ਼ ਹਵਾ ਜਿਹੜੀ ਵਿੱਚ ਵਿੱਚ ਹੋ ਸਕਦੀ ਹੈ ਔਰ ਜਿਹੜੀ ਬਾਰਿਸ਼ ਵੀ ਕਈ ਥਾਵਾਂ 'ਤੇ ਹੋ ਸਕਦੀ ਹੈ ਆਉਣ ਵਾਲੇ ਤਿੰਨ ਚਾਰ ਦਿਨ, ਹਲਕੀ ਬਾਰਿਸ਼।
ਕੋਈ ਅਲਰਟ ਅਲਰਟ ਵੀ ਜਾਰੀ ਕੀਤਾ ਗਿਆ ਹੈਗਾ?
ਤੇਜ਼ ਹਵਾ ਔਰ ਲਾਈਟਨਿੰਗ ਵਾਸਤੇ ਯੈਲੋ ਅਲਰਟ I M D ਵੱਲੋਂ ਫॉर ਨਰਦਰਨ ਡਿਸਟ੍ਰਿਕਟਸ ਔਰ ਨਾਰਥ ਈਸਟਰਨ ਡਿਸਟ੍ਰਿਕਟਸ, ਉਹਨਾਂ ਵਾਸਤੇ ਜਾਰੀ ਕੀਤਾ ਗਿਆ।
ਮੈਡਮ, ਉੱਥੇ ਫਸਲਾਂ 'ਤੇ ਵੀ ਪ੍ਰਭਾਵ ਪੈ ਸਕਦਾ ਇਹਨਾਂ ਗੱਲਾਂ ਦਾ, ਜਿਵੇਂ ਤੇਜ਼ ਹਵਾਵਾਂ ਚੱਲਦੀਆਂ ਨੇ ਜਾਂ ਜਿਹੜਾ ਬਾਰਿਸ਼ ਹੁੰਦੀ ਆ, ਜਿਵੇਂ ਹੁਣ ਪਨੀਰੀ ਲਾਉਣ ਲੱਗੇ ਹੋਏ ਨੇ ਜਾਂ ਕਈ ਫਸਲਾਂ ਜਿਹੜੀਆਂ ਤਿਆਰ ਨੇ ਸਬਜ਼ੀ ਦੀਆਂ, ਉਹਨਾਂ ਵਾਸਤੇ ਕੀ ਕਹਿਣਾ?
ਜਿਹੜੀਆਂ ਦੀ ਹੁਣ ਸੋਇੰਗ ਚੱਲ ਰਹੀ ਆ, ਉਹਨਾਂ 'ਤੇ ਤਾਂ ਅਸੀਂ ਕੋਈ ਇਸ ਤਰ੍ਹਾਂ ਦਾ ਇਹਦਾ ਨਹੀਂ ਇੰਨਾ ਇਫੈਕਟ ਕਹਿ ਸਕਦੇ, ਕਿਉਂਕਿ ਬਾਰਿਸ਼ ਤੋਂ ਥੋੜ੍ਹਾ ਮੋਇਸਚਰ ਵੀ ਮਿਲ ਜਾਂਦਾ ਜਿਹੜਾ ਅੱਜ ਕੱਲ੍ਹ ਰਿਕੁਆਇਰਡ ਆ। ਪਰ ਹੋਰ ਜਿਹੜੀਆਂ ਸਬਜ਼ੀਆਂ ਜਾਂ ਫਰੂਟ ਕ੍ਰੋਪਸ ਨੇ, ਉਹਦਾ ਜ਼ਰੂਰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਤੇ ਮੈਡਮ, ਇਹ ਕੋਈ ਇਹ ਜਿਵੇਂ ਗਲੋਬਲ ਵਾਰਮਿੰਗ ਕਰਕੇ ਮੌਸਮ ਦੇ ਵਿੱਚ ਚੇਂਜ ਪਿਛਲੇ ਸਾਲਾਂ ਨਾਲੋਂ ਕ- ਕਿੰਨੀ ਚੇਂਜ ਲੱਗ ਰਹੀ ਹੈਗੀ ਇਸ ਵਾਰ ਜਿਹੜੀ ਚੇਂਜ ਦਿਖਾਈ ਦੇ ਰਹੀ ਹੈਗੀ ਹੈ?
ਗਲੋਬਲ ਵਾਰਮਿੰਗ ਕਰਕੇ ਜਿਹੜੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਬਹੁਤ ਵੱਧ ਰਹੀ ਹੈਗੀ ਆ, ਐਕਸਟਰੀਮ ਇਵੈਂਟਸ ਜ਼ਿਆਦਾ ਹੋ ਰਹੀਆਂ ਨੇ, ਕਿਉਂਕਿ ਜਿਵੇਂ ਜਿਵੇਂ ਗਰੀਨ ਹਾਊਸ ਗੈਸਸ ਦੀਆਂ ਐਮਿਸ਼ਨਸ ਜ਼ਿਆਦਾ ਹੋ ਰਹੀਆਂ ਨੇ, ਉਹਦੇ ਨਾਲ ਜਿਹੜਾ ਵੈਦਰ ਵੇਰੀਏਬਿਲਿਟੀ ਔਰ ਐਕਸਟਰੀਮ ਵੈਦਰ ਇਵੈਂਟਸ ਉਹ ਬਹੁਤ ਵੱਧ ਗਈਆਂ ਨੇ, ਜਿਵੇਂ ਕੋਲਡ ਵੇਵਸ, ਹੀਟ ਵੇਵਸ ਜਾਂ ਹੜ੍ਹ ਆ ਗਏ ਜਾਂ ਸੋਕਾ ਹੋ ਗਿਆ, ਬਾਰਿਸ਼ ਦੇ ਵਿੱਚ ਜਿਹੜੀ ਵੇਰੀਏਬਿਲਿਟੀ ਬਹੁਤ ਜ਼ਿਆਦਾ, ਸੋ ਇਸ ਤਰ੍ਹਾਂ ਦੀਆਂ ਫਲਕਚੁਏਸ਼ਨਸ ਉਹਦੇ ਕਰਕੇ ਬਹੁਤ ਹੋ ਗਈਆਂ।
ਤੇ ਕੀ ਕਹਿਣਾ ਚਾਹਾਂਗੇ ਆਮ ਲੋਕਾਂ ਨੂੰ ਗਰਮੀ ਦੇ ਤੋਂ ਬਚਾਅ ਕਰਨ ਲਈ, ਕਿਸ ਤਰ੍ਹਾਂ ਰਹਿਣ, ਆਉਣ ਵਾਲੇ ਦਿਨਾਂ 'ਚ?
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੰਡੀਸ਼ਨਸ ਨੇ, ਤੇਜ਼ ਹਵਾ ਕਿਤੇ ਚੱਲ ਸਕਦੀ ਹੈ, ਗਰਜ ਚਮਕ ਹੋ ਸਕਦੀ ਹੈ ਜਾਂ ਫਿਰ ਜਿਹੜੀ ਹਲਕੀ ਬਾਰਿਸ਼ ਕਿਤੇ ਕਿਤੇ, ਸਪੈਸ਼ਲੀ ਉਨੱਤੀ ਔਰ ਤੀਹ ਤਰੀਕ ਨੂੰ ਕਾਫੀ ਥਾਵਾਂ 'ਤੇ ਜਿਹੜੀ ਬਾਰਿਸ਼ ਹੋ ਸਕਦੀ ਹੈ।
ਤੇਜ਼ ਹਵਾਵਾਂ ਕਿਹੜੇ ਦਿਨ ਚੱਲਣ ਦੀ ਦੱਸਿਆ ਜਾ ਰਿਹਾ, ਜਿਵੇਂ ਉਨੱਤੀ ਤੀਹ ਨੂੰ ਬਾਰਿਸ਼ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਹੋਊ?
ਨਹੀਂ, ਬਾਰਿਸ਼ ਹੈ ਤਾਂ ਹੁਣ ਤਿੰਨ ਚਾਰ ਦਿਨ ਬਾਰਿਸ਼ ਹੀ ਹੈ, ਪਰ ਉਨੱਤੀ ਤੀਹ ਨੂੰ ਜ਼ਿਆਦਾ ਥੋੜ੍ਹਾ ਵਾਈਡ ਸਪਰੈਡ ਸਿਸਟਮ ਹੈਗਾ ਔਰ ਸੈਕੰਡਲੀ ਤੇਜ਼ ਹਵਾਵਾਂ ਜ਼ਿਆਦਾ ਨਰਦਰਨ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਉਹਨਾਂ ਦੇ ਜ਼ਿਆਦਾ ਚਾਂਸਸ।